ਚੱਲ ਰਿਹਾ ਜੀ ਕੰਮ। Tractor ਕੱਢ ਲਿਆ ਜੀ ਬਾਹਰ ਤੇ ਚੱਲੇ ਆਪਾਂ ਇਹਦੀ ਵਾਸ਼ਿੰਗ ਕਰਾਉਣ, ਤੇ ਗੰਦਾ ਬਹੁਤ ਹੋ ਗਿਆ ਤਾਂ। ਕਰੋ ਜਾ ਕੇ ਕਰਦੇ ਹਾਂ ਆਪਾਂ ਬਾਕੀ ਗੱਲ। ਤੇ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਜਾਣੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਨੇ ਇੱਕ ਇਹਦੇ ਕਰਾ ਕੇ ਲਿਆਉਣਾ ਗਰੀਸ ਟਾਇਰਾਂ ਨੂੰ, ਹੱਬਾਂ ਨੂੰ, ਤੇ ਆ ਜਿਹੜੇ ਆ ਹੁੰਦੇ ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਆ, ਇਹਨਾਂ ਨੂੰ ਕਰਾ ਕੇ ਲਿਆਉਣਾ। ਕਰਦੇ ਆ ਬਾਕੀ ਗੱਲ ਪਹੁੰਚ ਕੇ। ਖੜਾਤਾ ਜੀ ਧੋਣ ਨੂੰ, ਤੇ ਹੈਚ ਸਲਾਂਸਰ ਸੈਂਸਰ ਫਿੱਟ ਕਰ ਦੇਵਾਂ, ਪਾਣੀ ਨਾ ਪਵੇ ਵਿੱਚ। ਆ ਵੀ ਸਾਲ ਬਾਕੀ ਧੋਏ ਤੇ ਚੈੱਕ ਕਰਾਉਣੇ ਆ ਲੋਕਾਂ ਦੀ ਕੀ ਬਣਦਾ, ਸਾਫ ਹੋ ਜੂਗਾ। ਬਾਹਲੇ ਗੰਦੇ ਹੋਏ ਨੇ ਟਾਇਰ ਟੂਰ, ਗਰੀਸ ਕਰਾਉਣੇ ਕਰਕੇ ਨਾ ਧੋਣਾ ਪੈਣਾ। ਜੇ ਗਰੀਸ ਕਰਵਾ ਕੇ ਧਵਾਉਂਦਾ ਫਿਰ ਗਰੀਸ ਸਾਰਾ ਹੋ ਜਾਣਾ ਤਾ ਖਰਾਬ। ਆਜੋ ਮੁੰਡਿਓ।
ਗਿਆ ਖਰਾਬ।
ਅੱਜ ਬਾਈ ਕੁਛ ਨਹੀਂ ਬਣਿਆ ਹੈ, ਇਹ ਤਾਂ ਮੱਲੋ ਧੱਕੀ ਦਾ ਕੰਮ ਹੋ ਗਿਆ, ਖਰਾਬ ਹੋ ਗਿਆ ਬੇੜਾ। ਆਹ ਦੇਖੋ, ਦਾਸ ਇਹਨਾਂ ਨੂੰ ਵੀ ਬੁਲਾਇਆ ਮੈਂ ਤਾਂ, ਉਹ ਯਾਰ ਹੋਰ ਖਰਾਬ ਉਹ ਐਸੇ ਹੀ ਘੂਮ ਰਹੇ ਹੈ।
ਮਾੜੀ ਕਿਸਮਤ। ਬੇੜਾ ਖਰਾਬ ਗਿਆ। ਘੂਮ ਰਹੇ ਹੈ।
ਹੋਰ ਉਹ ਬਾਕੀ ਦੇਖਦੇ ਕਿਆ ਬਣਦਾ। ਟਰਾਲੀ 'ਚ ਦੋ ਬੈਠਦੇ ਕੰਨ ਗਰੀਸ ਕਰਨੇ ਵਾਲੇ,
Why you do this? ਕਿਹਨੇ ਕਿਹਾ ਸੀ ਏਦਾਂ ਕੰਮ?
ਦੋਹਾਂ ਕੋਲੇ ਨਹੀਂ ਹੈਗਾ ਗਰੀਸ।
Come on baby. ਤੇ ਵੀਰ ਜੀ ਬਹੁਤ ਚੱਲਦਾ।
ਉਹ ਬਰਸੀਨ ਵੱਢਣ ਆਏ ਆ ਹੁਣ। ਮੌਸਮ ਚੈੱਕ ਕਰੋ ਕਿੰਨਾ ਸੋਹਣਾ ਅੱਜ। ਅੱਜ ਦੇਖਦੇ ਆ ਗਰੀਸ ਕਰਾ ਕੇ ਲਿਆਉਣੇ ਆ। ਕੱਲ ਤਾਂ ਅੱਜ ਕਰਾ ਕੇ ਲਿਆਉਣਾ ਆਪਾਂ ਨੇ ਗਰੀਸ। ਵੈਸੇ ਕੱਲ ਗਏ ਤੇ ਕੱਲ ਉਹ ਬੰਦਾ ਹੈ ਨਹੀਂ ਤਾਂ ਕਹਿੰਦਾ 2 ਘੰਟੇ ਲੱਗਣੇ ਆ, ਫਿਰ ਆਇਆ ਨਹੀਂ ਉਹ। ਤੇ ਅੱਜ ਜਾਊਂਗੇ ਨਾਲੇ ਮੁਰਲੇ ਚੱਕਿਆਂ ਨੂੰ ਗਰੀਸ ਕਰਾਉਣਾ, ਨਾਲੇ ਇਹਦੇ ਐਂਡਾਂ ਨੂੰ ਗਰੀਸ ਕਰਾਉਣਾ। ਤੇ ਬਾਕੀ ਦੇਖਦੇ ਆ, ਇੱਕ ਏਜੰਸੀ 'ਚ ਜਾ ਕੇ ਆਉਣਾ, ਸਲਾਂਸਰ ਪਤਾ ਕਰਨਾ, ਜਿਹੜਾ ਅਰਜਨ ਨੋਵੋ ਨੂੰ ਨਹੀਂ ਲੱਗਿਆ ਹੁੰਦਾ ਸਲਾਂਸਰ, ਤੇ ਉਹ ਪੁੱਛ ਕੇ ਆਉਣਾ ਵੀ ਕਿੰਨੇ ਦਾ। ਉਹਦੀ ਜਮਾ ਆਵਾਜ਼ ਨਹੀਂ ਹੈਗੀ, ਸਾਇਲੈਂਟ ਸਲਾਂਸਰ ਹੈ ਬਿਲਕੁਲ, ਜਾਲੀ ਲੱਗੀ ਹੋਈ, ਨਾਲੇ ਪ੍ਰੋਪਰ ਸੋਹਣਾ ਕਿੰਨਾ ਲੱਗਣਾ ਤੁਸੀਂ ਚੈੱਕ ਕਰਿਓ ਥੋੜਾ ਜਿਹਾ। ਤੇ ਆਪਾਂ ਹੌਲੀ ਹੌਲੀ ਸਾਰੀ ਮੋਡੀਫਿਕੇਸ਼ਨ ਕਰ ਦੇਣੀ ਇਹਦੀ, ਪਛਾਣ 'ਚ ਨਹੀਂ ਆਉਣਾ ਵੀ ਇਹ ਉਹੀ tractor ਆ ਕਿ ਇਹ ਹੋਰ ਆ। ਤੇ ਜੁੜੇ ਰਹੋ ਮੇਰਾ ਵੀ, ਠੀਕ ਆ। ਬਰਸੀਨ ਵਗੈਰਾ ਵੱਢ ਲਈ ਅੱਜ, ਬਹੁਤ ਟਾਈਮ ਬਾਅਦ ਆਇਆ ਮੈਂ ਤਾਂ ਖੇਤ 'ਚ, ਮਤਲਬ ਟਾਈਮ ਹੀ ਨਹੀਂ ਲੱਗਦਾ ਕੰਮ ਤੋਂ ਘਰੇ, ਫਿਰ ਸੌਂ ਜੀ ਜਾ ਕੇ। ਤੇ ਹੁਣ ਡੈਡੀ ਨਾਲ ਆਇਆ ਮੈਂ। ਆਹ ਪਹੀ 'ਚ ਆਏ ਨਹੀਂ ਕਰਨਾ tractor ਨੇ ਉੱਥੋਂ, ਮਤਲਬ ਜਿਹੜੀ ਉਹ ਗਲੀ ਹੈ ਨਾ, ਉੱਥੋਂ ਆਏ ਨਹੀਂ ਕਰਨਾ tractor ਨੇ। ਬਾਕੀ ਇੱਕ ਵਾਰ ਕਰਕੇ ਦੇਖੂੰਗੇ ਪ੍ਰੋਜੈਕਟ, ਬਾੜ ਕੇ ਦੇਖਦੇ ਆ ਵਿੱਚ ਜੇ ਬਣ ਜਾਵੇ ਗੱਲ। ਸੋ ਹੁਣ ਕੱਢ ਕੇ ਬਾਹਰ ਖੜਾਇਆ ਤਾਂ ਟਾਇਰ ਟੂਰ ਧੋਣਾ ਉਹਦੇ, ਪਾਲਸ ਕਰਦਾ ਪਾਲਸ, ਕੱਲ ਪਾਲਸ ਨਹੀਂ ਨਾ ਕਰੀ ਤੇ ਪਾਲਸ ਕਰਦਾ। ਸੋ ਵੱਢ ਲਵਾਂ ਬਰਸੀਨ, ਫਿਰ ਕਰਦੇ ਆ ਗੱਲ ਬਾਕੀ ਦੀ। ਸੋ ਲਿਆਂਦਾ ਬਈ ਅੱਜ ਗਰੀਸ ਕਰਾਉਣਾ, ਮੈਂ ਬਾਈ ਨੂੰ ਪਹਿਲਾਂ ਕਹਿ ਕੇ ਆਇਆ ਤਾ ਮੈਂ ਖੋਲੂੰਗਾ ਹੁਣ ਟਾਇਰ ਜੇ ਤੇ ਫਿਰ ਗਰੀਸ ਹੋਊਗਾ ਇਹਦੇ ਵਿੱਚ। ਇੱਥੇ ਆਉਣਾ ਨਾ, ਲਾਈਟ ਬੰਦ ਕਰ ਦਈਏ। ਇਹਦੀ ਉਹ ਬਾਕੀ ਦੇਖਦੇ ਆ। ਸੋ ਲੱਗਿਆ ਹੋਇਆ ਬਾਈ ਸਮਾਨ ਚੱਕ ਚੁੱਕ ਕੱਢਣਾ ਤੇ ਦਿਖਾਉਣਾ ਤੁਹਾਨੂੰ ਸਾਰਾ। ਬਈ ਜੇ ਬਾਈ ਆਹੀ ਦੋ ਦੁਕਾਨਾਂ ਬਾਈ ਕਹਿੰਦੀ ਆ, ਇੱਕ ਪਿੱਛੇ ਆ, ਉਹਦੇ ਕੋਲ ਬਾਈ ਕੋ ਗੱਲ ਨਹੀਂ ਹੈ। ਤੇ ਇੱਕ ਨੰਬਰ ਕੰਮ ਹੈ, ਪਹਿਲਾਂ ਵੀ ਇਹ ਤੇ ਹੀ ਕਰਾਇਆ ਤਾ ਮੈਂ ਬਾਈ ਤੇ ਗਰੀਸ। ਆਲਾ ਹੋਰ ਵੀ ਸੋਹਣਾ ਲੱਗਣ ਲੱਗ ਗਿਆ। ਤੇ ਹੁਣ ਬਹੁਤ ਅੱਗੇ ਅੱਗੇ ਬਹੁਤ ਕੁਝ ਕਰਾਉਣਾ ਇਹਦਾ ਹੌਲੀ ਹੌਲੀ। ਤੁਸੀਂ ਦੇਖਿਆ ਇਹਦਾ ਪਛਾਣ ਮਾ ਨਹੀਂ ਆਉਣਾ tractor ਵੀ ਕਿਆ ਬਣ ਗਿਆ। ਤੇ ਅੱਜ ਮੈਂ ਆਹੀ ਸਲਾਂਸਰ ਪਾ ਲਿਆ ਤੇ ਨੋਵੋ ਵਾਲਾ ਸਲਾਂਸਰ ਪੁੱਛਣਾ ਮੈਂ ਕਿਹੜਾ ਵੀ ਪੁੱਛ ਕੇ ਆਉਂਗਾ ਮੋਰਿੰਡੇ ਜਾ ਕੇ ਏਜੰਸੀ 'ਚ ਮਹਿੰਦਰ ਵਾਲਿਆਂ ਦੀ 'ਚ, ਤੇ ਵੀ ਨੋਵੋ ਵਾਲਾ ਸਲਾਂਸਰ ਕਿੰਨੇ ਰੁਪਏ ਦਾ, ਤੇ ਆਪਾਂ ਨੇ ਲਿਆਉਣਾ ਜੇ ਉਹਨਾਂ ਕੋਲ ਪਿਆ ਹੋਇਆ। ਤੇ ਉਹਦੇ ਵਿੱਚ ਜਾਲੀਆਂ ਜੁਲੀਆਂ ਹੁੰਦੀਆਂ, ਆਵਾਜ਼ ਨਹੀਂ ਆਉਂਦੀ, ਨਾਲੇ ਸੋਹਣਾ ਲੱਗੂ ਲੰਬਾ ਸਲਾਂਸਰ।
ਚੱਲ ਰਿਹਾ ਜੀ ਕੰਮ। ਸਾਲੇ ਪਿਛਲੇ ਟਾਇਰਾਂ ਨਾਲੋਂ ਵੀ ਮੋਟੇ ਆ। ਤੇ ਬਹੁਤੇ ਬੜੇ ਮੈਂ ਤਾਂ ਨਹੀਂ ਪਵਾਏ, ਫਿਰ ਪਿੱਛੇ ਛੋਟੇ ਟਾਇਰ ਤੇ ਇਹਦੇ, ਤਾਂ ਕਰਕੇ ਨਹੀਂ ਪਵਾਏ ਹੈਗੇ ਪਿਛਲੇ। ਪਿਛਲੇ 12 ਦੇ ਆ ਤੇ ਇਹ 15 ਦੇ ਆ। ਇਹ ਨੰਬਰ ਦਿਖਾਉਣਾ ਤੁਹਾਨੂੰ। ਹਾਂ, ਆਹ ਦੇਖੋ, 50 15 31X 15.50 15 ਦੇ ਆ। ਉਸ ਤਾਂ ਹੁਣ ਦੂਆ ਚੱਕਰ ਲੱਗ ਰਿਹਾ। ਇੱਧਰ ਨੂੰ ਲੱਗਿਆ ਹੋਇਆ ਗਰੀਸ ਕਰਨ। ਐਨੂੰ ਨਹੀਂ ਹੋਇਆ। ਚੱਲ ਗਿਆ, ਨਿਕਲ ਰਹੀਆਂ। ਤੇ ਉਹ ਦੇਖੋ ਟਰਾਲੀ। ਕਰਵਾ ਲਿਆ ਗਰੀਸ ਤੇ ਹੁਣ ਘਰ ਨੂੰ ਚੱਲੇ ਆਪਾਂ। ਕਰਾ ਲਈ ਖੜਿਆ ਲਾਈਟਾਂ। ਚੱਲ ਰਹੇ ਆ ਸਕਿੰਟਾਂ 'ਚ 7 ਵਜੇ।